ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਦੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਇੱਕ ਵਾਰ ਤੋਂ ਫਿਰ ਕੰਟੈਕਟ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਜਿਹੜੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਜਿੱਦਾਂ ਕਿ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਐਕਸੀਡੈਂਟ ਐਕਸੀਡੈਂਟ ਤੋਂ ਦੋਸਤੋ ਬਾਅਦ ਇੱਕ ਪਹਿਲੀ ਵੀਡੀਓ ਆਪਾਂ ਸ਼ੂਟ ਕਰਨ ਜਾ ਰਹੇ ਹਾਂ। ਤੇ ਏਰੀਆ ਜਿਹੜਾ ਦੋਸਤੋ ਹੈਗਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ। ਓਨਰ ਇਸ ਦੇ ਵੀਰ ਹਰਵੇਲ ਸਿੰਘ ਜੀ ਹਨ। ਪਹਿਲਾਂ ਵੀ ਵੀਡੀਓ ਕਾਫੀ ਆਪਾਂ ਵੀਰ ਹੋਣਾਂ ਦੀਆਂ ਅਪਲੋਡ ਕੀਤੀਆਂ ਨੇ YouTube channel ਦੇ ਉੱਪਰ। ਸੋ ਇਸ ਵਾਰ ਜਿਹੜੀ ਵੀਰ ਮੱਝ ਲੈ ਕੇ ਆਇਆ ਦੋਸਤੋ, ਨੀਲੀ ਰਾਵੀ ਬੂਰੀ ਦੇ ਵਿੱਚ ਇੱਕ ਪਿਓਰ ਬਹੁਤ ਸ਼ਾਨਦਾਰ ਤੁਹਾਨੂੰ ਮੱਝ ਦਿਖਾਵਾਂਗੇ। ਚੰਗੇ ਸੋਹਣੇ ਆਰਡਰ ਕੁਆਲਿਟੀ ਵਾਲੀ ਹੈਗੀ ਆ। ਆਰਡਰ ਦੀ ਕੁਆਲਿਟੀ ਵੀ ਬਿਲ ਬਿਲਕੁਲ ਤੁਹਾਨੂੰ ਦਿਖਾਵਾਂਗੇ। ਕੀ ਮਿਲਕ ਦੀ ਕਪੈਸਿਟੀ ਰਹੇਗੀ, ਉਹ ਆਪਾਂ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਾਂਗੇ। ਚੱਲਦੇ ਹਾਂ ਹਰਵੇਲ ਵੀਰ ਦੇ ਕੋਲ, ਸੋ ਪੁੱਛ ਲੈਂਦੇ ਹਾਂ ਉਹਨਾਂ ਤੋਂ ਇਸ ਜਿਹੜੀ ਮੱਝ ਦੀ ਕੀ ਡਿਟੇਲ ਹੈਗੀ ਆ। ਸੋ ਸਭ ਤੋਂ ਪਹਿਲਾਂ ਹਰਵੇਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਸਬਸਕ੍ਰਾਈਬਰ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਸੰਧੂ ਸਾਹਿਬ ਜੀ, ਤੁਸੀਂ ਐਕਸੀਡੈਂਟ ਤੋਂ ਦੁਬਾਰਾ ਇੱਥੇ ਆਏ, ਯਾਨੀ ਕਿ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਮੇਰਾ ਭਰਾ ਸਾਡੇ ਨਾਲ ਵਾਪਸ ਸਾਡੇ ਵਿੱਚ ਆ ਇਸ ਗੱਲ ਦੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਰੇ ਵੀਰਾਂ ਦੀਆਂ ਅਰਦਾਸਾਂ ਕਰਕੇ ਆ ਜੀ, ਜਿਹੜੇ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਆ ਜਾਂ ਜਿਹੜੇ ਮੇਰੇ ਵੀਰ ਭਰਾ ਆਪਣੇ ਪਸ਼ੂ ਪਾਲਕ ਨੇ ਜਾਂ ਵਪਾਰੀ ਵੀਰ ਨੇ।
ਹਾਂਜੀ, ਬਿਲਕੁਲ ਸੰਧੂ ਸਾਹਿਬ, ਹਾਂਜੀ। ਬਾਕੀ ਸੰਧੂ ਸਾਹਿਬ, ਉਸ ਟਾਈਮ ਆਪਾਂ ਤੁਹਾਨੂੰ ਦੇਖਿਆ ਪਹਿਲੇ ਦਿਨ ਤਾਂ ਬਹੁਤ ਇੱਕ ਆਪਾਂ ਨੂੰ ਡਰ ਲੱਗ ਰਿਹਾ ਸੀਗਾ ਕਿ ਕਿ ਪਤਾ ਨਹੀਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਊਗਾ, ਪਰ ਪਰਮਾਤਮਾ ਨੇ ਆਪਣੀ ਬਹੁਤ ਹੀ ਸੁਣੀ ਆ ਕਿ ਤੁਸੀਂ ਸਾਡੇ ਨਾਲ ਹੋ।
ਹਾਂਜੀ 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 ਠੀਕ ਹੈ ਜੀ, ਬਿਲਕੁਲ ਬਿਲਕੁਲ ਵੀਰ ਜੀ, ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਵੀਰਾਂ ਭਰਾਵਾਂ ਦੀ। ਸੋ ਹਰਵੇਲ ਵੀਰ ਜੀ, ਤਕਰੀਬਨ ਪਸ਼ੂ ਜਿੱਦਾਂ ਆਪਾਂ ਦੇਖੀਏ ਤੇ ਵਪਾਰਕ ਲੈਣਾ ਤੁਹਾਡੀ ਪਹਿਲਾਂ ਪਸ਼ੂ ਵਿੱਚੋਂ ਸੇਲ ਹੁੰਦੇ ਵੀ ਰਹੇ ਆ ਮੇਰੀ ਗੈਰ ਹਾਜ਼ਰੀ ਵਿੱਚ ਵੀ।
ਹਾਂਜੀ ਵੀਰ ਜੀ, ਬਿਲਕੁਲ ਹੁੰਦੇ ਰਹੇ ਜੀ।
ਠੀਕ ਆ। ਤੇ ਇਸ ਵਾਰ ਵੀਰ ਜੀ ਆਪਾਂ ਜਿਹੜੀ ਇਹ ਮੱਝ ਲੈ ਕੇ ਆਏ ਆ, ਇਹਦੇ ਤੇ ਪਾ ਦਈਏ ਚਾਨਣਾ ਵੀਰ ਜੀ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਵੀਰ ਜੀ, ਤੀਸਰੀ ਵਾਰ ਹੁਣ ਸੂਗੀ ਇਹ, ਥਰਡ ਟਾਈਮਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹਦੀ ਕਪੈਸਿਟੀ ਦੁੱਧ ਦੀ ਜਿਹੜੀ ਆ ਕਰੀਬ ਪੰਦਰਾਂ ਤੋਂ ਸੋਲਾਂ ਲੀਟਰ ਰਹੂਗੀ ਇਹਦੀ, ਤਾਂ ਚੌਦਾਂ ਲੀਟਰ ਤਾਂ ਚੋਇਆ ਹੋਇਆ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ, ਹਾਂਜੀ, ਇਹ ਹਜੇ ਗੱਭਣ ਆ ਤੇ ਤਕਰੀਬਨ ਤਿੰਨ ਕੁ ਦਿਨ ਹਜੇ ਤੁਸੀਂ ਦੱਸਿਆ ਜੀ ਲੈ ਜੂ ਸਮਾਂ, ਤਿੰਨ ਚਾਰ ਦਿਨ ਲੈ ਜਾਏਗੀ, ਹੈ ਨਾ।
ਹਾਂਜੀ, ਬਾਕੀ ਹੁਣ ਇਹ ਗੱਭਣ ਹੈ ਜੀ। ਹਾਂਜੀ, ਆਰਾਮ ਨਾਲ ਤਿੰਨ ਚਾਰ ਦਿਨ ਤਾਂ ਲੱਗ ਗਏ। ਹਾਂਜੀ,
ਤੇ ਕਿਸਾਨ ਵੀਰੋ, ਇੱਕ ਜਿਹੜੀ ਇਹਦੀ ਸਟਰਕਚਰ ਉਹ ਵੀ ਤੁਹਾਨੂੰ ਦਿਖਾਵਾਂਗਾ। ਇੱਕ ਜਿਹੜੇ ਤੁਸੀਂ ਨਿਸ਼ਾਨ ਵੇਖ ਸਕਦੇ ਹੋ, ਬਿਲਕੁਲ ਪ੍ਰੋਪਰ ਜਿਹੜੇ ਅਗਲੇ ਪੈਰਾਂ ਦੇ ਨਿਸ਼ਾਨ ਤੁਸੀਂ ਵੇਖ ਸਕਦੇ ਹੋ ਦੋਸਤੋ, ਧੋਤੇ ਨੇ ਅਗਲੇ ਪੈਰ ਵੀ ਤੇ ਮਗਰਲੇ ਪੈਰ ਵੀ ਦੋਸਤੋ ਤੁਹਾਨੂੰ ਜਿਹੜੇ ਵਾਈਟ ਮਿਲਣਗੇ, ਬਿਲਕੁਲ ਇੱਕੋ ਜਿਹੇ ਦੋਸਤੋ ਜਿਹੜੇ ਨਿਸ਼ਾਨ ਆ। ਕਰੈਕਟਰ ਜਿਹੜੇ ਬਿਲਕੁਲ ਨੀਲੀ ਰਾਵੀ ਦੇ ਵਿੱਚ ਹਨ ਦੋਸਤੋ, ਹੈ ਬੂਰੀ ਨੀਲੀ ਰਾਵੀ ਆ। ਕਾਫੀ ਵੀਰਾਂ ਦੀ ਡਿਮਾਂਡ ਸੀਗੀ। ਬਾਕੀ ਜਿਹੜੀ ਆਰਡਰ ਦੀ ਕੁਆਲਿਟੀ ਆ ਦੋਸਤੋ, ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ।
ਬਾਕੀ ਦੁੱਧ ਬਹੁਤ ਲੰਮਾ ਟਾਈਮ ਦਿੰਦੀ ਹੈ।
ਹਾਂਜੀ, ਲੰਮਾ ਸਮਾਂ ਵੀਰ ਹੋਣਾ ਦੱਸਿਆ ਵੀ ਦੁੱਧ ਇਹ ਜਿਹੜੀ ਮੱਝ ਦਿੰਦੀ ਆ ਤਕਰੀਬਨ। ਵੀਰ ਹੋਣਾ ਨੇ ਵਪਾਰ ਵੀਰ ਹੋਣਾ ਦਾ ਕੰਮ ਆ, ਬਿਲਕੁਲ ਨੇੜੇ ਵੀਰ ਹੋਣਾ ਨੇ ਆਪਣੇ ਭਰੋਸੇਯੋਗ ਕਿਸੇ ਵੀਰ ਭਰਾ ਤੋਂ ਖਰੀਦੀ ਆ। ਬਾਕੀ ਜਿਹੜੀ ਆਰਡਰ ਦੀ ਕੁਆਲਿਟੀ ਆ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ।
ਤਕਰੀਬਨ ਪੰਦਰਾਂ ਸੋਲਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਦੋਸਤੋ ਰਹੇਗੀ। ਤੇ ਇਹਨੂੰ ਇੱਕ ਵਾਰੀ ਆਪਾਂ ਨਾ ਖੋਲ ਕੇ ਬਾਹਰ ਤੋਰ ਹੀ ਲਈਏ ਜੀ। ਬਾਕੀ ਚੰਗਾ ਸੋਹਣਾ ਲੇਵਾ ਦੋਸਤੋ ਬਣਾ ਕੇ ਤਿਆਰ ਕੀਤਾ ਹੈ। ਕੱਦ ਕਾਠੀ ਦੀ, ਲੰਬਾਈ ਦੀ ਵੇਲ ਪੱਖੋਂ ਬਹੁਤ ਸੋਹਣੀ ਆ। ਬੂਰੀ ਨੀਲੀ ਰਾਵੀ ਦੇ ਵਿੱਚ ਦੋਸਤੋ ਵੀਰ ਹੁਣਾਂ ਕੋਲ ਮੱਝ ਅੱਜ ਦੇ ਸਮੇਂ ਜਿਹੜੀ ਅਵੇਲੇਬਲ ਹੈਗੀ ਆ ਸੇਲ ਵਾਸਤੇ। ਬਾਕੀ ਸੂਹ ਤੇ ਨਿਸ਼ਾਨ ਪ੍ਰੋਪਰ ਉੱਪਰ ਤੱਕ ਪੂਛ ਵਾਈਟ ਹੈਗੀ ਆ। ਸੋਹਣੇ ਅਡਰ ਦੀ ਹੈਗੀ ਕੁਆਲਿਟੀ। ਹਜੇ ਦੋ ਚਾਰ ਦਿਨ ਦਾ ਦੋਸਤੋ ਥੋੜਾ ਸਮਾਂ ਪਿਆ ਹੈਗਾ। ਤਕਰੀਬਨ ਹਜੇ ਅਡਰ ਦੀ ਢਿੱਲ ਹੈਗੀ ਥੋੜੀ ਬਹੁਤੀ, ਉਹ ਵੀ ਕੱਢ ਕੇ ਬਿਲਕੁਲ ਸੂਆ ਜਿਹੜਾ ਸੂਏਗੀ ਦੋਸਤੋ। ਠੀਕ ਹੈ ਜੀ। ਬਾਕੀ ਸਿੰਗਾਂ ਦੀ ਬਣਤਰ ਜਿਹੜੀ ਦੋਸਤੋ ਤੁਸੀਂ ਨਜ਼ਦੀਕ ਤੋਂ ਜ਼ਰੂਰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਬਿਲਕੁਲ ਫੱਬਦਾ ਜਿਹਾ ਸਿੰਗ ਆ। ਬਾਕੀ ਅਡਰ ਦੀ ਕੁਆਲਿਟੀ ਤਕਰੀਬਨ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਪੰਦਰਾਂ ਤੋਂ ਸੋਲਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੇਗੀ। ਓਕੇ, ਠੀਕ ਹੈ ਜੀ। ਹਾਂਜੀ ਹਾਂਜੀ।
ਕੰਟੈਕਟ ਨੰਬਰ ਦਾ
ਬਾਕੀ ਦੋਸਤੋ ਚੰਗੇ ਸੋਹਣੇ ਥਣ ਆ, ਚੰਗਾ ਮੁੱਠੀ ਵਾਲਾ ਥਣ ਆ। ਬਾਕੀ ਹਰਵੇਲ ਵੀਰੇ ਚਵਾਈ ਵਧੀਆ ਦੱਸੀ ਗਈ ਆ।
ਚਵਾਈ ਬਿਲਕੁਲ ਜੀ, ਤਿੱਪਣ ਬਿਲਕੁਲ ਪਾਸ ਆ। ਬਾਕੀ ਜਿਸ ਵੀਰ ਨੇ ਵੀ ਸੂਣ ਤੋਂ ਬਾਅਦ ਲੈ ਕੇ ਜਾਣੀ ਹੋਊਗੀ, ਸੂਣ ਤੋਂ ਬਾਅਦ ਲਿਜਾ ਸਕਦਾ, ਗੱਲ ਕਰ ਸਕਦੇ ਨੇ ਪਹਿਲਾਂ ਵੀ ਆਪਣੇ ਨਾਲ।
ਠੀਕ ਆ ਜੀ, ਠੀਕ ਆ।
ਹਾਂਜੀ, ਬਾਕੀ ਆਪਣਾ ਕੰਟੈਕਟ ਨੰਬਰ ਰਹੂਗਾ ਜੀ
ਬਾਕੀ ਠੀਕ ਆ ਜੀ, ਤੇ ਸੰਪਰਕ ਨੰਬਰ ਆਪਣੇ ਵੀਰਾਂ ਨੂੰ ਦੱਸ ਹੀ ਦਈਏ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਤੇ ਹਰਵੇਲ ਵੀਰੇ ਕੀ ਇਹਦਾ ਮੁੱਲ ਰੱਖਿਆ, ਕੀ ਡਿਮਾਂਡ ਕਰ ਰਹੇ ਆ ਜੀ?
ਮੁੱਲ ਵੀਰ ਜੀ ਆਪਾਂ ਇਹਦਾ ਜੈਨੂਅਨ ਕਰਾਂਗੇ, ਛਿਆਸੀ ਹਜ਼ਾਰ ਰੁਪਏ ਦੀ ਆਪਾਂ ਡਿਮਾਂਡ ਕਰਦੇ ਹਾਂ ਜੀ, ਬਾਕੀ ਮਾਨਤਾਨ ਕੀਤਾ ਜਾਊਗਾ।
ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਜਿੱਦਾਂ ਵੀਰ ਹੁਣਾਂ ਦੱਸਤਾ ਛਿਆਸੀ ਹਜ਼ਾਰ ਰੁਪਈਆ ਜਿਹੜੀ ਇਸ ਮੱਝ ਦੀ ਡਿਮਾਂਡ ਕੀਤੀ ਆ। ਬਾਕੀ
ਬਾਕੀ ਇਹ ਭਰੋਸੇਯੋਗ ਬੰਦੇ ਤੋਂ ਆਈ ਆ, ਲੰਮਾ ਟਾਈਮ ਦੁੱਧ ਦਊਗੀ ਇਹ, ਤੇ ਬਾਕੀ ਦੁੱਧ ਵੀ ਇਹ ਚੌਦਾਂ ਪਲੱਸ ਪੰਦਰਾਂ ਸੋਲਾਂ।
ਠੀਕ ਹੈ ਜੀ, ਠੀਕ ਆ, ਦਿਸ ਰਿਹਾ ਜੀ ਬਿਲਕੁਲ।
ਹਾਂਜੀ।
ਹਾਂ, ਸੋ ਦੋਸਤੋ ਚੰਗੇ ਮਿਲਕ ਲਾਈਨ ਦੀ ਹੈਗੀ ਆ। ਜਿਸ ਮੇਰੇ ਵੀਰ ਭਰਾ ਨੇ ਖਰੀਦਣੀ ਆ, ਬੇਸ਼ੱਕ ਤੁਸੀਂ ਸਾਈਜ਼ ਦਾ ਹੀ ਪਹਿਲਾਂ ਕਰ ਸਕਦੇ ਹੋ। ਆਫਟਰ ਸੂਣ ਤੋਂ ਤੁਸੀਂ ਜਿਹੜੀ ਸੇਲ ਵੀਰ ਹੋਣੀ ਕਰ ਦੇਣਗੇ, ਤੁਸੀਂ ਲਿਜਾ ਸਕਦੇ ਹੋ ਆਪਦੀ ਤਸੱਲੀ ਕਰਕੇ ਮਿਲਕ ਦੀ। ਬਾਕੀ ਜਿਹੜੇ ਕੰਟੈਕਟ ਨੰਬਰ ਨੇ ਉਹਨਾਂ 'ਤੇ ਤੁਸੀਂ ਜਿਹੜਾ ਸੰਪਰਕ ਕਰਕੇ ਕਿਸੇ ਤਰ੍ਹਾਂ ਦਾ ਵੀ ਦੋਸਤੋ ਜਿਹੜਾ ਮੁੱਲ ਦਾ ਰੇਟ ਦਾ ਤੈਅ ਕਰ ਸਕਦੇ ਹੋ ਗੱਲਬਾਤ ਕਰਕੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।